ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? ਆਪਾਂ ਨਾ ਰਸੋਈ ਤਿਆਰ ਕੀਤੀ ਹੈ ਜੀ। ਸਭ ਤੋਂ ਪਹਿਲਾਂ ਆਪਾਂ ਲਾਇਆ ਜੀ ਇੱਧਰ ਕਾਰਨਰ ਤੇ ਬਾਕਸ ਬਣਿਆ। ਉਸ ਤੋਂ ਬਾਅਦ ਪ੍ਰੋਫਾਈਲ ਵਾਲੇ ਪੱਲੇ ਲੱਗੇ। ਇਹ ਜਿਹੜੇ ਬਾਕਸ ਲੱਗੇ ਆ ਨਾ, ਇਹ ਡੀਕੋ ਵਾਲੇ ਬਾਕਸ ਹੈ। ਇਹਦਾ ਸਾਨੂੰ ਰਿਜ਼ਲਟ, ਇਹ ਉੱਪਰ ਚੱਕਣ ਵਾਲੇ ਬਾਕਸ ਆ ਗਏ ਜੀ। ਇਹ ਫੇਰ ਕਾਰਨਰ ਬਾਕਸ ਆ ਗਿਆ। ਇੱਧਰ ਡਬਲ ਸਲੈਬ ਪਾ ਕੇ ਅਸੀਂ ਬਾਕਸ ਤਿਆਰ ਕੀਤੇ ਹੋਏ ਨੇ। ਇਹ ਸਾਰੀ ਅਸੈਸਰੀ ਲੱਗੀ ਹੋਈ ਜਿਹੜੀ ਫਲੂਇਡ ਕੰਪਨੀ ਦੀ ਅਸੈਸਰੀ ਲੱਗੀ ਹੋਈ ਹੈ। ਅਸੀਂ ਬਾਕਸ ਬਣਾ ਕੇ ਇਹਦੇ ਉੱਪਰ ਹੀ ਪੱਥਰ ਰੱਖਿਆ, ਐਸ ਕਾਰਨਰ ਵਗੈਰਾ ਪਾਏ ਹੋਏ ਨੇ। ਜਿਹੜੀ ਅਸੀਂ ਆਟੇ ਵਾਲੀ ਟਰੋਲੀ ਪਾਉਣੇ ਹੁੰਦੇ, ਉਹ ਅਸੀਂ ਆਪਦੀ ਹੀ ਬਣਾ ਕੇ ਪਾਉਣੇ ਹੁੰਦੇ ਹਾਂ। ਤੁਹਾਨੂੰ ਦਿਖਾਉਣੇ ਆ, ਇਹ ਆਟੇ ਵਾਲੀ ਟਰੋਲੀ ਹੈ, ਇਹ ਅਸੀਂ ਇਦਾਂ ਦੀ ਪਾਉਣੇ ਹੁੰਦੇ ਹਾਂ ਬਣਾ ਕੇ। ਇੱਧਰ ਜੀ ਉਹ ਓਪਨ ਬਾਸਕਟਾਂ ਬਣੀਆਂ ਹੋਈਆਂ ਨੇ ਸਾਰੀਆਂ, ਜਿਹਦੇ ਵਿੱਚ ਸਬਜ਼ੀਆਂ ਵਗੈਰਾ ਆਪਾਂ ਰੱਖ ਸਕਦੇ ਹਾਂ, ਫਰੂਟ ਵਗੈਰਾ ਰੱਖ ਸਕਦੇ ਹਾਂ। ਇੱਧਰ ਫੇਰ ਦੋ ਬਾਸਕਟਾਂ ਪਾਈਆਂ ਹੋਈਆਂ ਨੇ। ਇਹ ਸੈਂਟਰ ਟੇਬਲ ਹੈ। ਇਸ ਤੋਂ ਬਾਅਦ ਆਪਾਂ ਜੀ ਕਰੋਕਰੀ ਤਿਆਰ ਕੀਤੀ ਹੋਈ ਹੈ। ਕਰੋਕਰੀ ਦੇ ਵਿੱਚ ਆਪਾਂ ਫਰੰਟ ਸਰਮਾਇਕਾ ਲਾਉਣੇ ਹੁੰਦੇ ਆ। ਫਰੰਟ ਸਰਮਾਇਕਾ ਲਾ ਕੇ ਇਹਦੇ ਤੇ ਪ੍ਰੋਫਾਈਲ ਵਾਲੇ ਡੋਰ ਲੱਗੇ ਹੋਏ ਹਨ। ਪਹਿਲਾਂ ਤੁਸੀਂ ਦੇਖੋ ਸਾਡੀ ਰਸੋਈ ਕਿੱਡੀ ਸੋਹਣੀ ਬਣੀ ਹੋਈ ਹੈ। ਫਰੰਟ ਤੇ ਲੂਵਰ ਦਾ ਡਿਜ਼ਾਈਨ ਪਾਇਆ ਹੋਇਆ ਹੈ। ਤੁਹਾਨੂੰ ਸਾਡੇ ਕੰਮ ਦੀ ਕੁਆਲਿਟੀ ਕਿਵੇਂ ਲੱਗਦੀ ਆ, ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸੋ। ਸਾਡੇ ਪੇਜ ਨੂੰ ਕਰ ਲਓ ਤੁਸੀਂ ਫੋਲੋ। ਇੱਦਾਂ ਦਾ ਕੰਮ ਕਰਾਉਣ ਲਈ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡੇ ਨੰਬਰ ਸਕਰੀਨ ਤੇ ਚੱਲੀ ਜਾਂਦੇ ਨੇ। ਧੰਨਵਾਦ। ਸਾਡੇ ਕੰਮ ਨੂੰ ਇੱਦਾਂ ਹੀ ਪਿਆਰ ਕਰਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡਾ ਕੰਮ ਕਿਵੇਂ ਲੱਗਦਾ ਤੁਹਾਨੂੰ, ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਜੋ ਹੌਸਲਾ ਅਫਜ਼ਾਈ ਅੱਗੇ ਹੋਰ ਵਧ ਸਕੇ ਸਾਡੀ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ, thank you.